ਹਾਂਜੀ, ਮੈਂ Mamta Kanakwal, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ Mamta Kanakwal channel ਤੇ। ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਜਿਨ੍ਹਾਂ ਨੇ ਨਹੀਂ ਕਰਿਆ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੁਹਾਡੀ ਬਹੁਤ ਜ਼ਿਆਦਾ ਸਪੋਰਟ ਦੀ ਆਪਾਂ ਨੂੰ ਜ਼ਰੂਰਤ ਹੈ। ਲੋ ਜੀ, ਅੱਜ ਸੁਣਾਉਣਾ ਆਪਾਂ ਬਹੁਤ ਹੀ ਪਿਆਰਾ ਜਿਹਾ ਗੀਤ ਹੈ। ਉਮੀਦ ਹੈ ਤੁਹਾਨੂੰ ਸਭ ਨੂੰ ਜ਼ਰੂਰ ਪਸੰਦ ਆਊਗਾ ਜੀ। ਤੇ ਵੱਧ ਤੋਂ ਵੱਧ ਮੇਰੇ ਗੀਤਾਂ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਜੀ ਤੇ ਕਮੈਂਟ ਦੇ ਵਿੱਚ ਦੱਸਿਓ ਵੀ ਤੁਹਾਨੂੰ ਗੀਤ ਕਿਵੇਂ ਦੇ ਲੱਗੇ। ਲਓ ਜੀ, ਸੁਣਾਉਂਦੇ ਆਪਾਂ ਤੁਹਾਨੂੰ ਅੱਜ ਬਹੁਤ ਹੀ ਪਿਆਰਾ ਜਿਹਾ ਗੀਤ ਹੈ। ਮੈਂ ਤਾਣਾ ਤਣਦੀ ਵੇ ਰਾਂਝਣਾ, ਉੱਚੇ ਟਿੱਬੇ ਤੇ ਚੜ੍ਹ ਕੇ ਵੇ। ਮੈਂ ਤਾਣਾ ਤਣਦੀ ਵੇ ਰਾਂਝਣਾ, ਉੱਚੇ ਟਿੱਬੇ ਤੇ ਚੜ੍ਹ ਕੇ। ਪੰਜ ਪਾਂਜੇ ਭੁੱਲ ਗਈ ਵੇ ਰਾਂਝਣਾ, ਖੜਾ ਖੜਾ ਦੱਸ ਜਾਈਂ ਵੇ। ਪੰਜ ਪਾਂਜੇ ਭੁੱਲ ਗਈ ਵੇ ਰਾਂਝਣਾ, ਖੜਾ ਖੜਾ ਦੱਸ ਜਾਈਂ। ਮੈਨੂੰ ਸੰਗ ਜਿਹੀ ਲੱਗਦੀ ਨੀ ਗੋਰੀਏ, ਕੋਲ ਖੜੀ ਮੇਰੀ ਮਾਈ ਨੀ। ਮੈਨੂੰ ਸੰਗ ਜਿਹੀ ਲੱਗਦੀ ਨੀ ਗੋਰੀਏ, ਕੋਲ ਖੜੀ ਮੇਰੀ ਮਾਈ। ਦੋ ਤਾਰਾ ਵਜਦਾ ਵੇ ਰਾਂਝਣਾ, ਨੂਰਮਹਿਲ ਦੀ ਮੋਰੀ ਵੇ। ਦੋ ਤਾਰਾ ਵਜਦਾ ਵੇ ਰਾਂਝਣਾ, ਨੂਰਮਹਿਲ ਦੀ ਮੋਰੀ। ਚੱਲ ਨਿਆਂ ਕਰਵਾਈਏ ਵੇ ਰਾਂਝਣਾ, ਤੂੰ ਕਾਲਾ ਮੈਂ ਗੋਰੀ ਵੇ। ਚੱਲ ਨਿਆਂ ਕਰਵਾਈਏ ਵੇ ਰਾਂਝਣਾ, ਤੂੰ ਕਾਲਾ ਮੈਂ ਗੋਰੀ। ਮੈਨੂੰ ਚਿੱਠੀ ਭੇਜੀਂ ਵੇ ਰਾਂਝਣਾ, ਮਾਂ ਭੈਣ ਤੋਂ ਚੋਰੀ ਵੇ। ਮੈਨੂੰ ਚਿੱਠੀ ਭੇਜੀਂ ਵੇ ਰਾਂਝਣਾ, ਮਾਂ ਭੈਣ ਤੋਂ ਚੋਰੀ। ਤੈਨੂੰ ਪੜ੍ਹਨੀ ਨੀ ਆਉਣੀ ਨੀ ਗੋਰੀਏ, ਪੜ੍ਹ ਜੂਗਾ ਕੋਈ ਹੋਰੀ, ਤੈਨੂੰ ਪੜ੍ਹਨੀ ਨੀ ਆਉਣੀ ਨੀ ਗੋਰੀਏ, ਪੜ੍ਹ ਜੂਗਾ ਕੋਈ ਹੋਰੀ। ਮੈਂ ਪੜ੍ਹਨਾ ਸਿੱਖ ਗਈ ਵੇ ਰਾਂਝਣਾ, ਊੜੇ ਅੱਗੇ ਈੜੀ ਵੇ, ਮੈਂ ਪੜ੍ਹਨਾ ਸਿੱਖ ਗਈ ਵੇ ਰਾਂਝਣਾ, ਊੜੇ ਅੱਗੇ ਈੜੀ। ਦੋ ਤਾਰਾ ਵਜਦਾ ਵੇ ਰਾਂਝਣਾ, ਨੂਰਮਹਿਲ ਦੀ ਮੋਰੀ ਵੇ, ਦੋ ਤਾਰਾ ਵਜਦਾ ਵੇ ਰਾਂਝਣਾ, ਨੂਰਮਹਿਲ ਦੀ ਮੋਰੀ। ਮੈਨੂੰ ਸਾੜੀ ਭੇਜਿਓ ਵੇ ਰਾਂਝਣਾ, ਮਾਂ ਭੈਣ ਤੋਂ ਚੋਰੀ ਵੇ, ਮੈਨੂੰ ਸਾੜੀ ਭੇਜਿਓ ਵੇ ਰਾਂਝਣਾ, ਮਾਂ ਭੈਣ ਤੋਂ ਚੋਰੀ। ਤੈਨੂੰ ਬੰਨ੍ਹਣੀ ਨੀ ਆਉਣੀ ਨੀ ਗੋਰੀਏ, ਬੰਨ੍ਹ ਜੂਗਾ ਕੋਈ ਹੋਰੀ, ਤੈਨੂੰ ਬੰਨ੍ਹਣੀ ਨੀ ਆਉਣੀ ਨੀ ਗੋਰੀਏ, ਬੰਨ੍ਹ ਜੂਗਾ ਕੋਈ ਹੋਰੀ। ਮੈਂ ਬੰਨ੍ਹਣਾ ਸਿੱਖ ਗਈ ਵੇ ਰਾਂਝਣਾ, ਸਿਰ ਤੋਂ ਪੈਰਾਂ ਤਾਣੀ ਵੇ, ਮੈਂ ਬੰਨ੍ਹਣਾ ਸਿੱਖ ਗਈ ਵੇ ਰਾਂਝਣਾ, ਸਿਰ ਤੋਂ ਪੈਰਾਂ ਤਾਣੀ। ਦੋ ਤਾਰਾ ਵਜਦਾ ਵੇ ਰਾਂਝਣਾ, ਨੂਰਮਹਿਲ ਦੀ ਮੋਰੀ ਵੇ, ਦੋ ਤਾਰਾ ਵਜਦਾ ਵੇ ਰਾਂਝਣਾ, ਨੂਰਮਹਿਲ ਦੀ ਮੋਰੀ। ਮੈਨੂੰ ਪੈਸੇ ਭੇਜਿਓ ਵੇ ਰਾਂਝਣਾ, ਮਾਂ ਭੈਣ ਤੋਂ ਚੋਰੀ ਵੇ ਮੈਨੂੰ ਪੈਸੇ ਭੇਜੋ ਵੇ ਰਾਂਝਣਾ, ਮਾਂ ਭੈਣ ਤੋਂ ਚੋਰੀ। ਤੈਨੂੰ ਲਾਉਣੇ ਨੀ ਆਉਣੇ ਨੀ ਗੋਰੀਏ, ਵਰਤ ਲਊਗਾ ਹੋਰੀ। ਤੈਨੂੰ ਸਾਹਮਣੇ ਨੀ ਆਉਣੇ ਨੀ ਗੋਰੀਏ, ਵਰਤ ਜਾਊਗਾ ਹੋਰੀ। ਮੈਂ ਸਾਂਭਣਾ ਸਿੱਖ ਗਈ ਵੇ ਰਾਂਝਣਾ, ਚੂਹੇ ਵਾਲੀ ਮੋਰੀ ਵੇ। ਮੈਂ ਸਾਂਭਣਾ ਸਿੱਖ ਗਈ ਵੇ ਰਾਂਝਣਾ, ਚੂਹੇ ਵਾਲੀ ਮੋਰੀ। ਹਾਂਜੀ, ਇਹ ਸੀ ਬਹੁਤ ਹੀ ਪਿਆਰਾ ਜਿਹਾ ਗੀਤ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਊਗਾ ਜੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।